ਦੱਸ ਦੇ ਨੀ। ਓ ਜਸ਼ਨਿਆ।
ਬੋਲੋ ਬਾਪੂ।
ਮੇਰੀ ਗੱਲ ਸੁਣ ਪੁੱਤ, ਤੂੰ ਸਾਰੀ ਦਿਹਾੜੀ ਕੰਜਰਾ ਗੇਮ ਜੀ ਖੇਡੀ ਜਾਂਦਾ ਰਹਿਣਾ, ਨਾਲੇ ਠੰਡਾ ਟੋਪਾ ਟੂਪਾ ਲੈ ਲਿਆ ਕਰ।
ਉਹ ਅੱਜ ਮਸਾਂ ਛੁੱਟੀ ਆਈ ਹੈ।
ਹੈਂ?
ਸਾਰਾ ਸਾਰਾ ਦਿਨ ਮੈਂ ਉੱਥੇ ਸਕੂਲ 'ਚ ਪੜ੍ਹਦਾਗਾ, ਹਰੇਕ ਵਾਰ ਪੜ੍ਹਾਈ, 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 ਪੜ੍ਹਾਈ।
ਪੁੱਤ, ਪੜ੍ਹਾਈ
ਟਿਊਸ਼ਨ ਤੋਂ ਆ ਕੇ ਵੀ ਮੈਂ ਜਦੋਂ ਬਹਿਣਾ ਉਦੋਂ ਵੀ ਪੜ੍ਹਾਈ।
ਉਹ ਪੜ੍ਹੀਦਾ ਹੁੰਦਾ ਪੁੱਤ, ਪੜ੍ਹ ਕੇ ਵੱਡਾ ਅਫਸਰ ਲੱਗ ਜਾਏਗਾ ਕੋਈ।
ਉਹ ਦਾਦੂ, ਫੇਰ ਦੱਸ ਕੀ ਹੋ ਗਿਆ ਹੁਣ? ਮੈਂ 2 ਮਿੰਟ ਤਾਂ ਦੇਖ ਹੀ ਸਕਦਾ ਫਿਰ।
2 ਮਿੰਟ ਤਾਂ ਦੇਖ ਲਾ, ਮੈਂ ਜਦੋਂ ਦੇਖਦਾ ਤੇਰੇ ਕੋਲ ਮੋਬਾਈਲ ਹੀ ਹੁੰਦਾ ਕੰਜਰਾ। ਕਦੇ ਕਦੇ ਆਪਦੇ ਡੈਡੀ ਵਰਗਾ ਨਾ ਬਣ ਜੀ।
ਤੂੰ ਤਾਂ ਦੇਖਦੀ ਉਦੋਂ ਜਦੋਂ ਮੇਰੇ ਕੋਲ ਮੋਬਾਈਲ ਹੁੰਦਾ।
ਹੈਂ?
ਉਹ ਕਿਧਰੇ ਨਹੀਂ ਬਣਦਾ।
ਮੁੜ ਕੇ ਆ ਦੇ ਲਾ ਗੱਡੀਆਂ, ਮੁੜ ਕੇ ਕਹਿੰਦਾ ਮੈਂ ਗੱਡੀ ਲੈਣੀ ਆ, ਦੇ ਲੈ ਐਡੀ ਗੱਡੀ ਤੇਰੇ ਬਾਪੂ ਨੂੰ ਗੱਡੀ ਲੈ ਕੇ ਦਿੱਤੀ ਐ। ਕੱਲ ਨੂੰ ਤੂੰ ਕਹੇ ਮੈਂ ਦਾਦਾ ਜਹਾਜ਼ ਲੈ ਕੇ ਆਉਣਾ। ਹਾਏ।
ਜਹਾਜ਼ ਦੀ ਇੱਥੇ ਜਹਾਜ਼ ਦੀ ਪਾਰਕਿੰਗ ਹੈ ਹੀ ਨਹੀਂ ਇੱਥੇ।
ਜਹਾਜ਼ ਲੈਣਾ ਤਾਂ? ਉਹ ਬਾਹਰ ਏਅਰਪੋਰਟ ਬਣਾ ਦੂੰ, ਇੰਨੀ ਜ਼ਮੀਨ ਆ ਤੇਰੀ ਖਾਤਰ। ਤੂੰ ਬਣਨ ਵਾਲਾ ਬਣ, ਪਾਇਲਟ ਬਣ ਜਾ। ਉਹ ਕੀ ਜਹਾਜ਼ ਉਡਾਉਂਦਾ ਹੁੰਦਾ, ਪਾਇਲਟ ਹੁੰਦਾ ਕਿ ਪਾਇਲਟ ਹੁੰਦਾ?
ਪਾਇਲਟ।
ਉਹ ਬਣਦਾ ਤੂੰ, ਮੈਂ ਤਾਂ ਕਹਿੰਦਾ ਦੇਖੇ ਜੂ ਪੁੱਤ। ਜਹਾਜ਼ ਉਡਾ ਕੇ ਨਾਲ ਇੱਥੋਂ ਹੀ ਛੱਟ ਜਾ ਕਰੀ, ਮੈਨੂੰ ਦੱਸ ਜਾ ਕਰੀ।
ਮੈਂ ਜੱਜ ਬਣੂੰਗਾ।
ਜੱਜ ਬਣ ਫਿਰ ਤੂੰ ਪੜ੍ਹ, ਮੋਬਾਈਲ ਚੋਂ ਜੱਜ ਥੋੜੀ ਬਣਾਇਆ ਜੂ ਪੁੱਤ।
ਮੋਬਾਈਲ।